ਹੁਣ ਦੁੱਧ ਬੋਲਾ ਤਿਆਰ ਕਿੰਨਾ ਜੀ?
ਹੁਣ ਤਿਆਰ ਇਹਦੇ ਥੱਲੇ ਬਾਈ 9 ਲੀਟਰ ਜਮਾ ਤਿਆਰ ਆ, ਜਮਾ ਕੰਡੇ ਵਾਲਾ।
9 ਲੀਟਰ।
ਹਾਂ।
ਠੀਕ ਆ।
ਹਾਂ।
ਲੋ ਭਰਾ, ਚੈੱਕ ਕਰ ਸਕਦੇ ਹੋ, ਗੁੰਦਮਾ ਸਰੀਰ ਆ, ਲੇਵਾ ਫਿਟਿੰਗ ਬਹੁਤ ਲੇਵੇ ਦੀ। ਤੇ ਲੋ ਜੀ, ਤੋਰ ਦੋ ਭਰਾ। ਲਓ ਜੀ। ਚਲੋ ਜੀ, ਚਲੋ, ਚੱਲ ਪੁੱਤ। ਲੋ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਟੌਪ ਕੁਆਲਿਟੀ ਦੀਆਂ ਤਿੰਨ ਮੱਝਾਂ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਈ ਕੋਲ ਫਾਰਮ ਵਾਲੀਆਂ ਮੱਝਾਂ ਭਰਾ, ਮਿੰਨੀ ਫਾਰਮ ਆ ਬਾਈ ਦਾ। ਬਾਕੀ ਤੁਹਾਨੂੰ ਵਿਖਾ ਵੀ ਦਿੰਦੇ ਇਧਰਲੀ ਸਾਈਡ ਝਾਤ ਮਰਵਾ ਕੇ। ਲਓ ਜੀ, ਠੀਕ ਹੈ ਜੀ, ਇਹਨਾਂ ਚੋਂ ਬਾਈ ਨੇ ਸੇਲ ਕਰਨੀ ਆ ਮੱਝਾਂ ਤੇ ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਵੀਰ ਜੀ ਆਪਣਾ?
ਨਾਮ ਬਾਈ ਮੇਰਾ ਗੁਰਵਿੰਦਰ ਸਿੰਘ ਹੈਗਾ, ਪਿੰਡ ਧੌਲਾ ਗੀ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਗਾ।
ਪਿੰਡ? ਠੀਕ ਆ। ਪਹਿਲੀ ਮੱਝ ਦੀ ਜਾਣਕਾਰੀ ਵੀਰੇ।
ਬਾਈ ਇਹ ਤੀਜੇ ਸੂਏ ਮੱਝ ਹੈਗੀ ਤੇ ਇਹਦੇ ਮਗਰ ਕੱਟੀ ਹੈਗੀ ਉਹ ਸੀਗੀ।
ਹਾਂਜੀ,
ਅੱਜ ਛੇਵਾਂ ਦਿਨ ਇਹਨੂੰ ਸੂਈ ਨੂੰ।
ਠੀਕ, 6 ਦਿਨ ਦੀ ਸੂਈ ਵੀ ਆ।
ਹਾਂ, 10 ਕਿਲੋ ਦੁੱਧ ਐਨ ਹੁਣ ਇਹ ਕੰਡੇ ਵਾਲਾ ਇਹਦੇ ਥੱਲੇ ਤਿਆਰ ਆ।
ਕੱਟੀ
13-14 ਕਿਲੋ ਦੁੱਧ ਦੇ ਦੂ, 13 ਕਿਲੋ ਦੁੱਧ, ਭਾਵੇਂ 4 ਤੋਲੇ ਯਾਰ ਆਪਣੇ ਕਹਿੰਦੇ।
ਚਾਹੇ ਦੋ ਡੰਗ ਚ ਚੋਲੇ ਚਲੋ। ਠੀਕ ਆ। ਆਹ ਕੱਟੀ ਹੋਈ ਹੈ। ਲੋ ਭਰਾ, ਕੱਟੀ ਬਹੁਤ ਸੋਹਣੀ ਹੈ ਮਗਰ ਕਰਮਾਂ ਵਾਲੀ ਦੀ।
ਆਹ ਕੱਟੀ ਆ,
ਠੀਕ ਹੈ ਜੀ, ਤੋਰ ਦੋ ਭਰਾ। ਲੋ ਜੀ, ਲੇਵੇ ਦਾ ਅੰਦਾਜ਼ਾ ਲਾ ਸਕਦੇ ਹੋ। ਬਾਈ ਕਹਿੰਦਾ ਚਾਹੇ ਚਾਰ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ ਭਰਾ। ਲੋ ਜੀ, ਲੋ ਜੀ, ਇੱਧਰ ਹੀ ਤੋਰ ਦੇ ਵੀਰੇ, ਜਾਂ ਇੱਧਰ ਨੂੰ ਲਿਆਓ, ਇੱਧਰ ਲਿਆਓ, ਬਾਹਰ ਨੂੰ ਲਿਆਓ, ਲਿਆਓ ਲਿਆਓ, ਇੱਧਰ ਹੀ ਲਿਆਓ। ਲੋ ਜੀ, ਪਤਲੇ ਪਿੰਡੇ ਚ ਆ ਭਰਾ। ਸੂਆ ਕਿਹੜਾ ਦੱਸਿਆ ਜੀ ਵੀਰੇ?
ਇਹਦਾ ਤੀਜਾ ਸੂਆ ਬਾਈ।
ਤੀਜਾ ਸੂਆ। ਲੈ ਚੱਲ ਬਾਹਰ ਹੀ ਲੈ ਚੱਲ, ਬਾਹਰ ਲੈ ਚੱਲ, ਚੱਲ ਚੱਲ ਚੱਲ। ਲੋ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ। ਲੋ ਜੀ, ਗੇੜਾ ਦਵਾ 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 ਦੋ, ਚੱਲ ਚੱਲ। ਲੋ ਲੋ ਜੀ, ਚਾਨਣੇ ਕੱਢ ਲਈ, ਹਨੇਰਾ ਜਿਹਾ ਪੈਂਦਾ ਸੀ। ਲਿਓ ਜੀ, ਮੋੜ ਲਿਓ। ਲੋ ਜੀ, ਚੈੱਕ ਕਰ ਸਕਦੇ ਭਰਾ। ਠੀਕ, ਲਓ ਜੀ, ਚੈੱਕ ਕਰ ਸਕਦੇ ਭਰਾ। ਰੇਟ ਭਰਾ ਜਾਇਜ਼ ਜ਼ਿਆਦਾ। ਲੋ ਜੀ, ਲੇਵਾ ਦੇਖ ਸਕਦੇ ਹੋ, ਮਗਰ ਵੀ ਕੱਟੀ ਹੈ ਕਰਮਾਂ ਵਾਲੀ ਦੇ। ਹਾਂਜੀ, ਰੇਟ ਵੀਰ ਜੀ ਦਾ?
ਰੇਟ ਬਾਈ ਊਂ ਇਹਦਾ ਕੁਛ ਕਰਾ ਲਓ, ਮੈਂ ਜਮਾ ਫਿਕਸ ਹੀ ਦੱਸੂ, ਲੈਣ ਦੇਣੀ ਦੱਸੂਗੀ।
ਹਾਂ ਸਰ, ਫਿਕਸ ਹੀ ਦੱਸ ਦਿਓ।
1-2 ਦੀ ਬਾਈ ਇਹ ਦੇਣੀ ਹੈਗੀ।
1,02,000 ਦੀ। ਠੀਕ ਹੈ ਜੀ, ਰੇਟ ਬਾਈ ਨੇ ਦੱਸਤਾ ਆਪਾਂ ਨੂੰ।
ਹਾਂ, ਰੇਟ ਭਾਵੇਂ 30 ਕਰਾ ਲਓ, ਭਾਵੇਂ 40 ਕਰਾ ਲਓ।
ਠੀਕ ਆ, ਸਹੀ ਗੱਲ ਆ, ਦੇਣ ਲੈਣ ਵਾਲਾ ਕੰਮ ਕਰਿਆ ਆਪਾਂ। ਹਾਂਜੀ ਬਾਈ, ਦੂਜੀ ਝੋਟੀ ਦੱਸੋ ਜੀ।
ਇਹ ਬਾਈ ਦੂਜਾ ਸੂਆ ਗਈ।
ਹਾਂਜੀ।
ਇਹਨੇ ਪਿਛਲੇ ਸੂਏ 14, 14.5 ਲੀਟਰ ਤੇ ਚੱਲੀ ਹੈਗੀ ਇਹ।
ਠੀਕ ਆ।
ਤੇ ਹੁਣ ਇਹਨੂੰ ਅੱਜ ਚੌਥਾ ਪੰਜਵਾਂ, ਚੌਥਾ ਦਿਨ ਆ, ਆਹ ਚੀਜ਼ ਆ ਇਹਦੀ ਕੱਟੀ।
ਇਹਦੀ ਵੀ ਕੱਟੀ ਆ? ਲਓ ਜੀ, ਕੱਟੀ ਬਹੁਤ ਸੋਹਣੀ ਕਰਮਾਂ ਵਾਲੀ ਦੀ, ਚੈੱਕ ਕਰ ਸਕਦੇ ਹੋ ਫੇਸ ਬਿਊਟੀ।
ਹਾਂ।
ਲਓ ਜੀ। ਹਾਂਜੀ ਬਾਈ, ਹੁਣ ਦੁੱਧ ਬੋਲਾ ਤਿਆਰ ਕਿੰਨਾ ਜੀ?
ਹੁਣ ਤਿਆਰ ਇਹਦੇ ਥੱਲੇ ਬਾਈ 9 ਲੀਟਰ ਜਮਾ ਤਿਆਰ ਆ, ਜਮਾ ਕੰਡੇ ਵਾਲਾ।
9 ਲੀਟਰ।
ਹਾਂ।
ਠੀਕ ਆ।
ਹਾਂ।
ਲੋ ਭਰਾ, ਚੈੱਕ ਕਰ ਸਕਦੇ ਹੋ, ਗੁੰਦਮਾ ਸਰੀਰ ਆ, ਲੇਵਾ ਫਿਟਿੰਗ ਬਹੁਤ ਲੇਵੇ ਦੀ। ਤੇ ਲੋ ਜੀ, ਤੋਰ ਦੋ ਭਰਾ। ਲਓ ਜੀ। ਚਲੋ ਜੀ, ਚਲੋ, ਚੱਲ ਪੁੱਤ। ਲੋ ਜੀ। ਲੋ ਜੀ, ਲੇਵਾ ਲੂਵਾ ਬਹੁਤ ਫਿਟਿੰਗ ਵਾਲਾ ਲੇਵਾ। ਲੋ ਜੀ, ਕੱਦ ਬੈੱਡ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ। ਲੋ ਜੀ, ਸਿੰਗੀ ਸੁੰਗੀ ਬਹੁਤ ਸੋਹਣੀ ਆ। ਲੋ ਜੀ, ਚੰਗੀ ਭਲੀ ਪਲੋਸੀ ਭਰਾ। ਲੋ ਜੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮ ਵਾਲੇ। ਚੱਲ ਪੁੱਤ। ਲੋ ਪਸ਼ੂ ਥਣ ਵੀ ਵਿਖਾਣੇ ਨੇੜੇ ਤੋਂ। ਲੋ ਜੀ, ਚੈੱਕ ਕਰ ਸਕਦੇ ਹੋ। ਚੰਗਾ ਪਿੱਠ ਪੁੜਾ। ਰੇਟ ਭਰਾ ਜਾਇਜ਼ ਆ ਖਿੱਚ ਕੇ ਜੀ।
ਇਹਦਾ ਖਿੱਚ ਕੇ ਬਾਈ 1.5 ਹੈਗਾ।
1,05,000।
ਹਾਂ, ਇਹਨੂੰ ਆਪਾਂ ਬਾਈ ਦੇਣੀ ਆ ਇੰਨੇ ਦੀ, ਪਤਾ ਕੀ ਆਪਾਂ ਨੂੰ ਦੂਜਾ ਬੰਦਾ ਫਾਲਤੂ ਜੇ ਬਾਹਲੇ ਫੋਨ ਨਾ ਲਾਵੇ, ਹੈਨਾ।
ਨਹੀਂ ਨਹੀਂ, ਸਹੀ ਗੱਲ ਆ, ਫਿਕਸ ਰੇਟ ਬਾਈ ਫਿਰ ਠੀਕ ਆ, ਹੱਕ ਵੀ ਬਣਦਾ।
ਹਾਂ,
ਹਾਂਜੀ ਬਈ, ਤਿੰਨ ਨੰਬਰ ਦੱਸੋ ਜੀ।
ਇਹ ਬਾਈ ਚੌਥੇ ਸੂਏ ਹੈਗੀ।
ਚੌਥੇ ਸੂਏ।
ਹਾਂ, ਆ ਇਹਦਾ ਬੱਚਾ ਹੈਗਾ ਕੱਟਾ ਇਹਦੇ ਮਗਰ।
ਕਿੰਨਾ ਟਾਈਮ ਹੋ ਗਿਆ ਵੀਰੇ ਸੂਈ ਨੂੰ?
ਇਹਨੇ ਸੂਈ ਨੂੰ 7 ਦਿਨ ਹੋ ਗਿਆ ਅੱਜ, 8।
7-8 ਦਿਨ ਹੋ ਗਏ।
ਹਾਂ, ਤਿਆਰ ਇਹਦੇ ਥੱਲੇ ਬਾਈ 9 ਲੀਟਰ ਜਮਾ ਤਿਆਰ ਆ।
ਹੁਣ ਤਿਆਰ ਦੁੱਧ ਕਿੰਨਾ? 9 ਲੀਟਰ।
ਹਾਂ,
ਤੇ ਰੇਟ ਪਹਿਲੀ ਦੱਸ ਦਿਓ ਜੀ।
ਇਹਦਾ ਰੇਟ ਬਾਈ ਜਮਾ ਲੈਣ ਦੇਣ ਤੈਨੂੰ ਮੈਂ ਦੱਸ ਦਾਂਗਾ, 83,000 ਦੀ ਦੇਣੀ ਹੈ ਇਹ।
83,000 ਦੀ ਭਰਾ ਦੇਣੀ ਆ, ਮਗਰ ਕੱਟਾ।
ਹਾਂ, ਉਹਦੇ 150 ਛੋਟ ਛੱਪੀ ਹੋਊਗਾ।
ਠੀਕ ਆ, ਫਿਕਸ ਰੇਟ ਆ ਭਰਾ ਦੇ ਬਾਈ ਦੇ।
ਹਾਂ।
ਚਲੋ ਠੀਕ ਆ ਜੀ, ਤੋਰ ਦੋ। ਲੋ ਭਰਾ, ਕੱਦ ਵੱਡ ਸੁੱਖ ਨਾਲ ਸੋਹਣਾ, ਪਤਲੇ ਪਿੰਡੇ ਚ ਆ ਭਰਾ ਵੀ। ਲੋ ਜੀ, ਫਾਰਮ ਮਿੰਨੀ ਫਾਰਮ ਆ ਬਾਈ ਦਾ, ਠੀਕ ਹੈ ਨਾ, ਚੈੱਕ ਕਰ ਸਕਦੇ ਹੋ। ਲੋ ਜੀ, ਲੋ ਜੀ, ਕੱਦ ਕਾਠ ਸਨੱਖ ਪੁਣਾ ਬਹੁਤ ਸੋਹਣਾ। ਲੋ ਜੀ, ਪਤਲੇ ਪਿੰਡ ਚ ਹੀ ਆ ਤਿੰਨੇ ਝੋਟੀਆਂ। ਲੋ ਜੀ, ਲੋ ਜੀ, ਫਿਟਿੰਗ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ, ਬੰਦ ਹੋ ਜੀ। ਇਹਦੇ ਮਗਰ ਕੱਟਾ ਬਾਈ ਹਨਾ?
ਹਾਂ ਬਾਈ, ਇਹਦੇ ਮਗਰ ਕੱਟਾ ਵੀਰੇ।
ਇਹਦੇ ਮਗਰ ਕੱਟਾ। ਠੀਕ ਆ, ਠੀਕ ਆ, ਕੱਟਾ। ਰੇਟ ਭਰਾ ਠੀਕ ਆ, ਰੇਟ ਭਰਾ ਬਾਈ ਨੇ ਆਪਾਂ ਨੂੰ ਦੱਸਤਾ, ਠੀਕ ਹੈ ਨਾ। ਤਿੰਨਾਂ ਚੋਂ ਜਿਹੜੀ ਵੀ ਫਿੱਟ ਆਉਂਦੀ ਆ ਬਾਈ ਨੇ ਰੇਟ ਬਾਈ ਕਹਿੰਦਾ ਖਿੱਚ ਕੇ ਦੱਸਿਆ, ਠੀਕ ਹੈ ਨਾ। ਬਾਈ ਨਾਲ ਗੱਲਬਾਤ ਕਰ ਸਕਦੇ ਹੋ ਭਰਾ, ਨੰਬਰ ਬਾਈ ਦਾ ਸਕਰੀਨ ਤੇ ਲਾਵਾਂਗੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਠੀਕ ਹੈ ਜੀ, ਲਓ ਜੀ, ਓਕੇ ਬਾਏ।